ਗੁਰਮਤਿ ਲਹਿਰ ਰੁੜਕਾ ਕਲਾਂ ਦੇ ਉੱਦਮ ਅਤੇ ਧਰਮ ਪ੍ਰਚਾਰ ਸੰਸਥਾ ਕਲਤੂਰਾ ਇਟਲੀ ਦੇ ਵਡਮੁੱਲੇ ਸਹਿਯੋਗ ਸਦਕਾ ਪਿੰਡ ਰੁੜਕਾ ਕਲਾਂ, ਜ਼ਿਲ੍ਹਾ ਜਲੰਧਰ ਵਿਖੇ ਇੱਕ ਮਹੀਨੇ ਦਾ ਗੁਰਮਤਿ ਕੈਂਪ ਲਗਾਇਆ ਗਿਆ, ਜਿਸ ਵਿੱਚ ਦਮਦਮੀ ਟਕਸਾਲ ਜੱਥਾ ਅਜਨਾਲਾ ਤੋਂ ਵਿਦਿਆਰਥੀ ਗਿਆਨੀ ਦੀਪ ਸਿੰਘ ਜੀ ਪੌਂਟਾ ਸਾਹਿਬ ਵਾਲਿਆਂ ਵੱਲੋਂ ਸਵੇਰੇ ਗੁਰਬਾਣੀ ਸੰਥਿਆ ਦੀਆਂ ਕਲਾਸਾਂ ਲਗਾਈਆਂ ਗਈਆਂ ਅਤੇ ਸ਼ਾਮ ਨੂੰ ਗੁਰਬਾਣੀ ਕਥਾ ਵਿਚਾਰਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਕੈਂਪ ਤੋਂ ਵੱਡੀ ਗਿਣਤੀ ਵਿੱਚ ਬੱਚੇ, ਬੱਚੀਆਂ ਅਤੇ ਸਿੱਖਿਆਰਥੀਆਂ ਨੇ ਲਾਭ ਹਾਸਲ ਕੀਤਾ। ਕੈਂਪ ਦੌਰਾਨ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਸੰਪੂਰਨ ਸੰਥਿਆ ਅਤੇ ਕਥਾ ਕੀਤੀ ਗਈ। ਕੈਂਪ ਦੀ ਸਮਾਪਤੀ ਦੇ ਵਿਸ਼ੇਸ਼ ਸਮਾਗਮ ਗੁਰਦੁਆਰਾ ਸਾਹਿਬ ਪੱਤੀ ਗਊਕੀ ਰੁੜਕਾ ਕਲਾਂ ਵਿਖੇ ਕੀਤੇ ਗਏ, ਜਿਸ ਵਿੱਚ ਗੁਰਬਾਣੀ ਸੰਥਿਆ ਪ੍ਰਾਪਤ ਕਰਨ ਵਾਲੇ ਸਿੱਖਿਆਰਥੀਆਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਬੱਚਿਆਂ ਵੱਲੋਂ ਕਵੀਸ਼ਰੀ ਅਤੇ ਕਵਿਤਾ ਦੀਆਂ ਖੂਬਸੂਰਤ ਝਲਕਾਂ ਪੇਸ਼ ਕੀਤੀਆਂ ਗਈਆਂ। ਪ੍ਰਬੰਧਕਾਂ ਵੱਲੋਂ ਗਿਆਨੀ ਦੀਪ ਸਿੰਘ ਜੀ ਵਿਦਿਆਰਥੀ ਦਮਦਮੀ ਟਕਸਾਲ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ ਅਤੇ ਧਰਮ ਪ੍ਰਚਾਰ ਸੰਸਥਾ ਕਲਤੂਰਾ ਇਟਲੀ ਵਾਲਿਆਂ ਦਾ ਵਿਸ਼ੇਸ਼ ਧੰਨਵਾਦ ਕੀਤਾ। ਇਸ ਦੇ ਨਾਲ ਹੀ ਇਹਨਾਂ ਸਮਾਗਮਾਂ ਨੂੰ ਸਫਲ ਬਣਾਉਣ ਵਿੱਚ ਸਹਿਯੋਗ ਕਰਨ ਵਾਲੀਆਂ ਸਮੂਹ ਸੰਗਤਾਂ ਦਾ ਵੀ ਧੰਨਵਾਦ ਕੀਤਾ ਗਿਆ। ਅੰਤ ਵਿੱਚ ਗਿਆਨੀ ਦੀਪ ਸਿੰਘ ਜੀ ਵਿਦਿਆਰਥੀ ਦਮਦਮੀ ਟਕਸਾਲ ਵੱਲੋਂ ਰੁੜਕਾ ਕਲਾਂ ਦੀਆਂ ਸਮੂਹ ਸੰਗਤਾਂ ਵੱਲੋਂ ਧਰਮ ਪ੍ਰਚਾਰ ਹਿੱਤ ਕੀਤੇ ਗਏ ਇਹਨਾਂ ਉਪਰਾਲਿਆਂ ਦੀ ਸ਼ਲਾਘਾ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਅਪਾਰ ਰਹਿਮਤ ਕਿਰਪਾ ਦੇ ਸਦਕੇ ਨਗਰ ਰੁੜਕਾ ਕਲਾਂ ਜ਼ਿਲ੍ਹਾ ਜਲੰਧਰ ਵਿਖੇ ਅੱਠ ਜੂਨ ਤੋਂ ਤੀਹ ਜੂਨ ਤੱਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸ਼ੁੱਧ ਗੁਰਬਾਣੀ ਸੰਥਿਆ ਦੇ ਕੈਂਪ ਲਗਾਏ ਗਏ ਸਨ। ਅੱਠ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਇਹਨਾਂ ਕੈਂਪਾਂ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਪਾਵਨ ਬਾਣੀ ਸੁਖਮਨੀ ਸਾਹਿਬ ਜੀ ਦੀ ਸੰਪੂਰਨ ਸ਼ੁੱਧ ਸੰਥਿਆ ਸਿਖਲਾਈ ਵਿਦਿਆਰਥੀਆਂ ਨੇ ਲਈ ਹੈ। ਬੜੇ ਪ੍ਰੇਮ ਦੇ ਨਾਲ ਤਕਰੀਬਨ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਦੋ ਤਿੰਨ ਘੰਟਿਆਂ ਦੀ ਕਲਾਸ ਦੇ ਵਿੱਚ ਬੱਚਿਆਂ ਨੇ ਬੜੇ ਪ੍ਰੇਮ ਦੇ ਨਾਲ ਅਨੇਕਾਂ ਗੁਰਸਿੱਖਾਂ ਨੇ ਪਹੁੰਚ ਕਰਕੇ ਗੁਰਬਾਣੀ ਦੀ ਸੰਥਿਆ ਲਈ। ਸੋ ਉੱਥੇ ਹੀ ਸ਼ਾਮਾਂ ਨੂੰ ਸੁਖਮਨੀ ਸਾਹਿਬ ਜੀ ਦੀ ਕਥਾ ਦੇ ਦੀਵਾਨ ਵੀ ਸਜਦੇ ਰਹੇ। ਰੋਜ਼ਾਨਾ ਇੱਕ ਅਸ਼ਟਪਦੀ ਦੀਆਂ ਕਥਾ ਵਿਚਾਰਾਂ ਹੋਈਆਂ ਨੇ। ਸੋ ਅੱਜ ਸਾਰਿਆਂ ਨੂੰ ਬੜੇ ਪ੍ਰੇਮ ਦੇ ਨਾਲ ਬੱਚਿਆਂ ਨੂੰ ਰਾਤ ਨੂੰ ਸਨਮਾਨਿਤ ਕੀਤਾ ਜਾਵੇਗਾ ਪ੍ਰਬੰਧਕ ਕਮੇਟੀ ਵੱਲੋਂ। ਇਹ ਜਿਹੜਾ ਕੈਂਪ ਆ, ਇਹ ਧਰਮ ਪ੍ਰਚਾਰ ਸੰਸਥਾ ਕਲਤੂਰਾ ਸਿੱਖ ਇਟਲੀ ਵੱਲੋਂ ਲਗਾਇਆ ਗਿਆ ਹੈ। ਸੋ ਅਨੇਕਾਂ ਸੰਗਤਾਂ ਦਾ, ਗੁਰਸਿੱਖਾਂ ਦਾ ਅਤੇ ਧਰਮ ਪ੍ਰਚਾਰ ਸੰਸਥਾ ਕਲਤੂਰਾ ਸਿੱਖ ਇਟਲੀ ਦਾ ਆਪਾਂ ਵਿਸ਼ੇਸ਼ ਕਰਕੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਨੇਕ ਉਪਰਾਲੇ ਕਰਕੇ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਦੇ ਨਾਲ ਅਨੇਕਾਂ ਗੁਰਸਿੱਖਾਂ ਨੂੰ ਜੋੜ ਰਹੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਾਜਦੀਪ ਸਿੰਘ, ਪਿੰਡ ਰੁੜਕਾ ਕਲਾਂ ਤੋਂ। ਸਾਡੇ ਨਗਰ ਦੇ ਵਿੱਚ ਗਿਆਨੀ ਦੀਪ ਸਿੰਘ ਜੀ ਪੌਂਟਾ ਸਾਹਿਬ ਵਾਲੇ ਵਿਦਿਆਰਥੀ ਦਮਦਮੀ ਟਕਸਾਲ ਜੋ ਕਿ ਸਾਡੇ ਨਗਰ ਵਿਖੇ ਪਹੁੰਚੇ ਸਨ, ਜਿਨ੍ਹਾਂ ਨੇ ਪੂਰਾ ਇੱਕ ਮਹੀਨਾ ਜੋ ਰੁੜਕਾ ਕਲਾਂ ਦੇ ਨਿਵਾਸੀ ਅਤੇ ਸਮੂਹ ਹੀ ਵਿਦਿਆਰਥੀਆਂ ਨੂੰ ਗੁਰਬਾਣੀ ਦੀ ਸ਼ੁੱਧ ਸੰਥਿਆ ਜੋ ਹੈ ਪ੍ਰਦਾਨ ਕੀਤੀ ਹੈ। ਅਸੀਂ ਸਮੂਹ ਨਗਰ ਵੱਲੋਂ ਅਤੇ ਸਮੂਹ ਹੀ ਵਿਦਿਆਰਥੀਆਂ ਵੱਲੋਂ, ਜਿਨ੍ਹਾਂ ਨੇ ਗੁਰੂ ਦੀ ਸ਼ੁੱਧ ਸੰਥਿਆ ਲਈ ਹੈ, ਗਿਆਨੀ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨਗਰ ਵਿੱਚ ਆਣ ਕੇ ਬੱਚਿਆਂ ਨੂੰ ਅਤੇ ਸਮੂਹ ਨਗਰ ਨਿਵਾਸੀਆਂ ਨੂੰ ਜਿੱਥੇ ਗੁਰਬਾਣੀ ਦੀ ਸੰਥਿਆ ਪ੍ਰਦਾਨ ਕੀਤੀ, ਉੱਥੇ ਹੀ ਨਾਲ ਜੋ ਰਾਤਰੀ ਦੇ ਦੀਵਾਨ ਸਜਾਏ ਜਾਂਦੇ ਸਨ, ਜਿਸ ਵਿੱਚ ਸੁਖਮਨੀ ਸਾਹਿਬ ਜੀ ਦੀ ਪਾਵਨ ਗੁਰਬਾਣੀ ਦੀ ਕਥਾ ਵਿਚਾਰ ਹੋਈ। ਸੋ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਕਿ ਸਤਿਗੁਰੂ ਜੀ ਗਿਆਨੀ ਜੀ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਪੰਥ ਵਿੱਚ ਮਹਾਨ ਸੇਵਾਵਾਂ ਨਿਭਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਵਾਹਿਗੁਰੂ। ਨੀਲੀ ਤੇ ਸਵਾਰ ਹੋ ਕੇ ਆ ਜਾ ਬਾਜਾਂ ਵਾਲਿਆ, ਨੀਲੀ ਤੇ ਸਵਾਰ ਹੋ ਕੇ ਆ ਬਾਜਾਂ ਵਾਲਿਆ, ਨੀਲੀ ਤੇ ਸਵਾਰ ਹੋ ਕੇ ਆ। ਸੀਸ ਉੱਤੇ ਕਲਗੀ ਤੇ ਹੱਥ ਉੱਤੇ ਬਾਜ ਸੂਹੇ, ਹੱਥ ਉੱਤੇ ਬਾਜ ਸੂਹੇ, ਨੂਰ ਮੁਖੜੇ ਦੀ ਝਲਕ ਦਿਖਾ, ਹੁਣ ਆ ਜਾ ਮੇਰੇ ਸ਼ਹਿਨਸ਼ਾਹ, ਨੀਲੀ ਤੇ ਸਵਾਰ ਹੋ ਕੇ ਆ, ਹੁਣ ਆ ਜਾ ਮੇਰੇ ਸ਼ਹਿਨਸ਼ਾਹ, ਨੀਲੀ ਤੇ ਸਵਾਰ ਹੋ ਕੇ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪੰਜਵੇਂ ਪਿਆਰੇ ਤੇਰੇ ਚਾਰ ਸਾਹਿਬਜ਼ਾਦੇ ਤੇਰੇ, ਪੰਜਵੇਂ ਪਿਆਰੇ ਤੇਰੇ ਚਾਰ ਸਾਹਿਬਜ਼ਾਦੇ ਤੇਰੇ, ਪਰ ਪੰਥ ਨੂੰ ਤੂੰ ਪਹਿਲਾਂ ਦਿੱਤੀ ਥਾਂ, ਹੁਣ ਆ ਜਾ ਅਨੰਦਪੁਰ ਵਾਲਿਆ, ਨੀਲੇ ਤੇ ਸਵਾਰ ਹੋ ਕੇ ਆ। ਹੁਣ ਆ ਜਾ ਅਨੰਦਪੁਰ ਵਾਲਿਆ, ਨੀਲੇ ਤੇ ਸਵਾਰ ਹੋ ਕੇ ਆ। ਵਾਹਿਗੁਰੂ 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 ਵਾਹਿਗੁਰੂ। ਧੰਨ ਧੰਨ ਪਿਤਾ ਤੁਹਾਡੇ ਧੰਨ ਧੰਨ ਮਾਤਾ ਤੁਹਾਡੀ, ਧੰਨ ਧੰਨ ਪਿਤਾ ਤੁਹਾਡੇ ਧੰਨ ਧੰਨ ਮਾਤਾ ਤੁਹਾਡੀ, ਜਿਨ੍ਹਾਂ ਰੱਖਿਆ ਗੋਬਿੰਦ ਸਿੰਘ ਨਾਮ। ਹੁਣ ਆ ਜਾ ਮੇਰੇ ਸ਼ਹਿਨਸ਼ਾਹ, ਨੀਲੇ ਤੇ ਸਵਾਰ ਹੋ ਕੇ ਆ। ਹੁਣ ਆ ਜਾ ਮੇਰੇ ਸ਼ਹਿਨਸ਼ਾਹ, ਨੀਲੇ ਤੇ ਸਵਾਰ ਹੋ ਕੇ ਆ। ਵਾਹਿਗੁਰੂ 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 ਵਾਹਿਗੁਰੂ। ਸੰਗਤ ਪੁਕਾਰਦੀ ਤੇ ਸੰਗਤ ਉਡੀਕਦੀ, ਸੰਗਤ ਪੁਕਾਰਦੀ ਤੇ ਸੰਗਤ ਉਡੀਕਦੀ, ਆ ਕੇ ਹੁਣ ਲਾਡ ਲੜਾ। ਹੁਣ ਆ ਜਾ ਮੇਰੇ ਪ੍ਰੀਤਮਾ, ਨੀਲੇ ਤੇ ਸਵਾਰ ਹੋ ਕੇ ਆ। ਹੁਣ ਆ ਜਾ ਮੇਰੇ ਪ੍ਰੀਤਮਾ, ਨੀਲੇ ਤੇ ਸਵਾਰ ਹੋ ਕੇ ਆ। ਵਾਹਿਗੁਰੂ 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 ਵਾਹਿਗੁਰੂ। ਨੀਲੇ ਤੇ ਸਵਾਰ ਹੋ ਕੇ ਆ ਜਾ ਬਾਜਾਂ ਵਾਲਿਆ, ਨੀਲੇ ਤੇ ਸਵਾਰ ਹੋ ਕੇ ਆ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।